ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਜੋ 52ਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ। ਗੁਰੂ ਪਾਤਸ਼ਾਹ ਆਪ ਮਿਹਰ ਭਰਿਆ ਹੱਥ ਰੱਖ ਕੇ ਇਸ ਸ਼ਬਦ ਦੀ ਵਿਚਾਰ ਕਰਵਾ ਲੈਣ। ਸੋ ਹੁਣ ਇਸ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ 52ਵਾਂ ਸ਼ਲੋਕ ਹੈ, ਉਹਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਿਰ ਮਸਤਕ ਰਖਿਆ ਪਾਰਬ੍ਰਹਮ, ਹਸਤ ਕਾਇਆ ਰਖਿਆ ਪਰਮੇਸ਼ੁਰੈ। ਆਤਮ ਰਖਿਆ ਗੋਪਾਲ ਸੁਆਮੀ, ਤਨ ਚਰਨ ਰਖਿਆ ਜਗਦੀਸ਼ਵਰੈ। ਸਰਬ ਰਖਿਆ ਗੁਰ ਦਿਆਲੈ, ਭੈ ਦੁਖ ਬਿਨਾਸਨੈ। ਭਗਤ ਵਛਲ ਅਨਾਥ ਨਾਥੈ, ਸ਼ਰਨ ਨਾਨਕ ਪੁਰਖ ਅਚੁੱਤੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ 52ਵਾਂ ਸ਼ਲੋਕ ਹੈ, ਇਸ ਰਾਹੀਂ ਸਾਨੂੰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰ ਰਹੇ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਬੜਾ ਦਿਆਲੂ ਹੈ, ਉਹ ਜਗਤ ਦਾ ਈਸ਼ਵਰ ਹੈ, ਭਾਵ ਜਗਤ ਦਾ ਮਾਲਕ ਹੈ, ਉਹ ਦਇਆ ਕਰਨ ਵਾਲਾ ਹੈ, ਅਬਿਨਾਸੀ ਹੈ, ਸਰਵ ਵਿਆਪਕ ਹੈ, ਭਗਤਾਂ ਨੂੰ ਪਿਆਰ ਕਰਨ ਵਾਲਾ ਹੈ, ਉਹ ਨਾਥਾਂ ਦਾ ਨਾਥ ਹੈ। ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ ਹੈ, ਉਹਨਾਂ ਸਾਰਿਆਂ ਦੀ ਉਹ ਰੱਖਿਆ ਕਰਦਾ ਹੈ। ਹੁਣ ਪਾਤਸ਼ਾਹ ਸਾਨੂੰ ਇਸ ਸ਼ਬਦ ਰਾਹੀਂ, ਇਸ ਸ਼ਲੋਕ ਰਾਹੀਂ ਜੋ ਸਾਨੂੰ ਸਿੱਖਿਆ ਦੇ ਰਹੇ ਨੇ, ਜੋ ਉਪਦੇਸ਼ ਕਰ ਰਹੇ ਨੇ, ਉਹਨਾਂ ਦੀ ਆਪਾਂ ਵਿਚਾਰ ਕਰਨੀ ਹੈ। ਪਾਤਸ਼ਾਹ ਕਹਿ ਰਹੇ ਨੇ, ਸਿਰ ਮਸਤਕ ਰਖਿਆ ਪਾਰਬ੍ਰਹਮੰ। ਉਹ ਅਕਾਲ ਪੁਰਖ ਪਰਮਾਤਮਾ ਜਿਹਦਾ ਕੋਈ ਆਰ ਪਾਰ ਨਹੀਂ, ਉਹ ਬੇਅੰਤ ਹੈ। ਹਸਤ ਕਾਇਆ ਰਖਿਆ ਪਰਮੇਸ਼ਰੈ, ਉਹ ਪਰਮੇਸ਼ਰ, ਪਰਮ ਈਸ਼ਰ, ਜਿਹਦਾ ਕੋਈ ਆਦਿ ਅੰਤ ਨਹੀਂ, ਉਹਦਾ ਕੋਈ ਆਰ ਪਾਰ ਨਹੀਂ, ਉਹ ਬੇਅੰਤ ਹੈ। ਉਹ ਸਾਡੇ ਸਿਰ ਦੀ, ਮੱਥੇ ਦੀ, ਮਸਤਕ ਦੀ, ਹੱਥ ਦੀ, ਕਾਇਆ ਦੀ ਰੱਖਿਆ ਉਹ ਕਰਦਾ ਹੈ। ਇਹਦਾ ਭਾਵ ਇਹ ਹੈ ਕਿ ਉਹ ਸਾਨੂੰ ਕੋਈ ਮਾੜੀ ਸੋਚ ਨਹੀਂ ਦਿੰਦਾ। ਸਾਡਾ ਸਿਰ ਵੀ ਕਿਤੇ ਚੰਗੇ ਥਾਂ ਲਾਉਂਦਾ ਹੈ, ਜਿੱਥੇ ਲੇਖੇ ਚ ਆਵੇ, ਭਾਵ ਪ੍ਰਵਾਨ ਹੋ ਜਾਏ, ਜਿੱਥੇ ਕਿਤੇ ਕੁਰਬਾਨੀ ਦੇਣ ਦੀ ਲੋੜ ਹੈ, ਉੱਥੇ ਵੀ, ਜਾਂ ਸਿਰ ਉਸ ਤਰ੍ਹਾਂ ਦੇਣ ਦੀ ਲੋੜ, ਭਾਵ ਉਹ ਸਿਰ ਉੱਥੇ ਲਾਉਂਦਾ ਹੈ, ਪਰਮਾਤਮਾ ਰੱਖਿਆ ਕਰਦਾ ਹੈ ਵੀ ਉਹ ਗਲਤ ਜਗ੍ਹਾ ਨਹੀਂ ਲੱਗਦਾ, ਭਾਵ ਪ੍ਰਵਾਨ ਹੋ ਜਾਂਦਾ ਹੈ। ਹਸਤ ਵੀ ਉੱਥੇ ਸੇਵਾ ਚ ਲਾਉਂਦਾ ਹੈ ਹੱਥ, ਤੇ ਕਾਇਆ ਨੂੰ ਵੀ ਉੱਥੇ ਸੇਵਾ ਚ ਲਾਉਂਦਾ ਹੈ ਜਿਹੜੀ ਉਹ ਸੇਵਾ ਪ੍ਰਵਾਨ ਹੋਵੇ। ਭਾਵ ਗੁਰੂ ਮਿਹਰ ਬਖਸ਼ਿਸ਼ ਕਰਕੇ ਇਹਨਾਂ ਦੀ ਰੱਖਿਆ ਕਰਦਾ ਹੈ, ਭਾਵ ਉਹਨਾਂ ਕੋਲ ਧਰਮ ਦੇ ਕੰਮ ਕਰਾਉਂਦਾ ਹੈ। ਆਤਮ ਰੱਖਿਆ ਗੋਪਾਲ ਸੁਆਮੀ, ਉਹ ਧਰਤੀ ਦਾ ਪਾਲਕ ਮਾਲਕ ਪ੍ਰਮਾਤਮਾ, ਉਹ ਸਾਡੀ ਆਤਮਾ ਦੀ ਵੀ ਰੱਖਿਆ ਕਰਦਾ, ਭਾਵ ਉਹ ਸਾਡੀ ਆਤਮਾ ਨੂੰ ਹਰ ਵੇਲੇ ਪਰਮਾਤਮਾ ਦੇ ਨਾਲ ਜੋੜੀ ਰੱਖਦਾ ਹੈ, ਭਾਵ ਇਸ ਸੰਸਾਰ ਦੇ ਮੋਹ ਤੋਂ ਤੇ ਲੋਭ ਤੋਂ ਬਚਾ ਕੇ ਰੱਖਦਾ ਹੈ। ਇਹ ਵੀ ਉਹਦੀ ਕਿਰਪਾ ਹੀ ਹੈ। ਧਨ ਚਰਨ ਰੱਖਿਆ ਜਗਦੀਸ਼ਰੇ, ਇਹ ਜਗਤ ਦਾ ਮਾਲਕ ਜਿਹੜਾ ਪਰਮਾਤਮਾ ਹੈ, ਉਹ ਸਾਡੇ ਚਰਨ ਜਿਹੜੇ ਪੈਰ ਨੇ, ਉਹਨਾਂ ਨੂੰ ਵੀ ਧੰਤਾਂ ਦੇ ਯੋਗ ਬਣਾ ਦਿੰਦਾ, ਜਦੋਂ ਉਹਨਾਂ ਦੀ ਰੱਖਿਆ ਕਰਕੇ ਉਹਨਾਂ ਨੂੰ ਕਿਤੇ ਮਾੜੀ ਜਗ੍ਹਾ ਤੇ ਨਹੀਂ ਜਾਣ ਦਿੰਦਾ, ਉਹਨਾਂ ਨੂੰ ਕੋਈ ਪਾਪ ਕਰਨ ਲਈ ਨਹੀਂ ਜਾਣ ਦਿੰਦਾ, ਉਹਨਾਂ ਨੂੰ ਕਿਸੇ ਉਹੋ ਜਿਹੀ ਜਗ੍ਹਾ ਤੇ ਨਹੀਂ ਜਾਣ ਦਿੰਦਾ ਜਿੱਥੇ ਨਹੀਂ ਜਾਣਾ ਚਾਹੀਦਾ। ਉਹ ਜਿੱਥੇ ਸਾਧ ਸੰਗਤ ਹੈ ਜਾਂ ਗੁਰੂ ਦੀ ਕੀਰਤੀ ਹੋ ਰਹੀ ਹੈ, ਗੁਰੂ ਦਾ ਜਸ ਹੋ ਰਿਹਾ ਹੈ, ਉੱਥੇ ਹੀ ਉਹ ਚਰਨ ਜਾਂਦੇ ਨੇ, ਕਿਸੇ ਮਾੜੀ ਜਗ੍ਹਾ ਤੇ ਨਹੀਂ ਜਾਂਦੇ। ਪਾਤਸ਼ਾਹ ਕਹਿੰਦੇ ਉਹ ਸਰਬ ਰੱਖਿਆ ਗੁਰ ਦਿਆਲੇ, ਉਹ ਗੁਰੂ ਜੋ ਦਿਆਲੂ ਹੈ, ਉਹ ਸਾਰਿਆਂ ਦੀ ਰੱਖਿਆ ਕਰਦਾ ਹੈ। ਫਿਰ ਉਹ ਸਾਰੇ ਉਹਨਾਂ ਦੇ ਭੈ ਦੁੱਖ ਵਿਨਾਸ਼ਨੇ, ਉਹਨਾਂ ਦੇ ਸਾਰੇ ਦੁੱਖ ਤੇ ਭੈ ਉਹਨਾਂ ਦਾ ਨਾਸ਼ ਕਰ ਦਿੰਦਾ ਹੈ। ਇਹ ਅਕਾਲ ਪੁਰਖ ਪਰਮਾਤਮਾ ਦੀ ਜਿਹਦੇ ਤੇ ਬਖਸ਼ਿਸ਼ ਹੋ ਜਾਵੇ, ਉਹਨੂੰ ਕੋਈ ਮਾੜਾ ਕਰਮ ਨਹੀਂ ਕਰਨ ਦਿੰਦਾ, ਉਹ ਹਰ ਥਾਂ ਉਹਦੀ ਰੱਖਿਆ ਕਰਦਾ ਹੈ। ਕਿਤੇ ਜੀਵ ਜਿਹੜਾ ਮਨ ਡੋਲ ਵੀ ਜਾਵੇ ਤੇ ਉਹ ਪਰਮਾਤਮਾ ਉਹਦੀ ਆਪ ਰੱਖਿਆ ਕਰਦਾ ਹੈ। ਜਿਸ ਤਰ੍ਹਾਂ ਕਈ ਵਾਰਾਂ ਕੋਈ ਸਿੱਖ ਕਿਤੇ ਭੁੱਲ ਕੇ ਵੀ ਗਲਤ ਜਗ੍ਹਾ ਚਲੇ ਜਾਏ ਤੇ ਉਹ ਪਰਮਾਤਮਾ ਉੱਥੇ ਆਪ ਪਹੁੰਚ ਜਾਂਦਾ ਹੈ, ਉੱਥੇ ਉਹਦੀ ਰੱਖਿਆ ਕਰਦਾ ਹੈ। ਜੇ ਕੋਈ ਗਲਤ ਥਾਂ ਹੱਥ ਪਾਉਂਦਾ ਹੈ, ਉੱਥੋਂ ਉਹਨੂੰ ਹਟਾ ਕੇ ਉੱਥੋਂ ਉਹਨੂੰ ਚੰਗੇ ਥਾਂ ਤੋਰਦਾ ਹੈ। ਜੇ ਸਰੀਰ ਮਿਥਿਆ ਤਨ ਨਹੀਂ ਪਰਉਪਕਾਰਾ, ਇਹ ਸਰੀਰ ਜਿਹੜਾ ਪਰਉਪਕਾਰ ਵਾਸਤੇ ਹੈ, ਪਰ ਜੇ ਉਹ ਕਿਤੇ ਚੋਰੀ ਕਰਨ ਵਾਸਤੇ, ਠੱਗੀ ਮਾਰਨ ਵਾਸਤੇ, ਹੇਰਾ ਫੇਰੀ ਕਰਨ ਵਾਸਤੇ ਜਾਂਦਾ ਹੈ, ਉੱਥੇ ਵੀ ਪ੍ਰਮਾਤਮਾ ਆਪ ਉਹਦੀ ਰੱਖਿਆ ਕਰਦਾ ਹੈ। ਭਾਵ ਆਦਮੀ ਦੇ ਵੱਸ ਕੁਝ ਨਹੀਂ, ਜੋ ਕੁਛ ਹੈ ਪ੍ਰਮਾਤਮਾ ਹੀ ਹੈ। ਤੇ ਉਹ ਜਿਸ ਤੇ ਕਿਰਪਾ ਕਰਦਾ ਹੈ, ਜਿਹਦੇ ਤੇ ਦਿਆਲ ਕਰਦਾ, ਭਗਤਾਂ ਨਾਲ ਪਿਆਰ ਕਰਦਾ ਹੈ, ਤੇ ਜਿਹੜੇ ਉਹਦੀ ਸ਼ਰਨ ਆ ਜਾਂਦੇ ਨੇ, ਉਹਨਾਂ ਦੀ ਉਹ ਆਪ ਰੱਖਿਆ ਕਰਦਾ, ਉਹਨਾਂ ਕੋਲ ਸਾਰੇ ਕੰਮ ਕਰਾਉਂਦਾ ਹੈ, ਚੰਗੇ ਕੰਮ ਕਰਾਉਂਦਾ ਹੈ, ਤਾਂ ਕਿ ਉਹ ਗੁਰੂ ਦੇ ਘਰ ਵਿੱਚ ਜਾ ਕੇ ਪ੍ਰਵਾਨ ਹੋ ਜਾਣ। ਉੱਥੇ ਉਹਨਾਂ ਨੂੰ ਓਏ ਹੋਏ ਨਾ ਕੋਈ ਆਖੇ, ਨਾ ਉਹਨਾਂ ਦੀ ਕੋਈ ਬੇਇੱਜ਼ਤੀ ਕਰੇ, ਨਾ ਉਹਨਾਂ ਨੂੰ ਪੂਰਾ ਸਤਿਕਾਰ ਤੇ ਮਾਣ ਮਿਲੇ ਤੇ ਉਸ ਘਰ ਵਿੱਚ ਪ੍ਰਵਾਨ ਹੋ ਜਾਣ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਵੀ ਆਪਣੀ ਸ਼ਰਨ ਦੀ ਬਖਸ਼ਿਸ਼ ਕਰਨ ਤੇ ਸਾਡੇ ਤੇ ਕਿਰਪਾ ਕਰਕੇ ਸਾਡੇ ਕੋਲ ਵੀ ਜੋ ਧਰਮ ਦੇ ਕਾਰਜ ਨੇ ਉਹ ਕਰਾਉਣ। ਜਿਵੇਂ ਆਦਮੀ ਮਨੁੱਖ ਜਿਹੜਾ ਹੈ, ਉਹਦੀ ਤੇ ਫਿਤਰਤ ਹੈ, ਬੁਰੇ ਕਾਮ ਕੋ ਉਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ, ਅਵਸਰ ਆਪਣਾ ਬੂਝੇ ਨਾ ਇਆਣਾ।
ਮਾਇਆ ਰੰਗ ਮੋਹ ਲਪਟ ਲਪਟਾਨਾ, ਉਹ ਮਾਇਆ ਦੇ ਰੰਗ ਵਿੱਚ ਹਰ ਵੇਲੇ ਲਪਟਿਆ ਰਹਿੰਦਾ ਹੈ ਤੇ ਆਪਣਾ ਅਵਸਰ, ਭਾਵ ਮਨੁੱਖਾ ਜਨਮ ਮਿਲਿਆ ਸੀ ਪਰਮਾਤਮਾ ਨੂੰ ਮਿਲਣ ਦਾ, ਉਹ ਵੀ ਵਿਸਰ ਜਾਂਦਾ ਤੇ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ। ਪਰ ਜਿਨ੍ਹਾਂ ਤੇ ਗੁਰੂ ਬਖਸ਼ਿਸ਼ ਕਰਦਾ ਹੈ, ਦਇਆ ਕਰਦਾ ਹੈ, ਉਹ ਮਾਇਆ ਦੇ ਪਿਆਰ ਤੋਂ ਹਟ ਕੇ ਹਰ ਵੇਲੇ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ ਰਹਿੰਦੇ ਰਹਿੰਦੇ ਨੇ, ਹਰ ਵੇਲੇ ਸੰਸਾਰ ਦੇ ਲੋਕਾਂ ਦੀ ਸੇਵਾ ਕਰਦੇ ਨੇ, ਧਰਮ ਦੇ ਕੰਮ ਕਰਦੇ ਨੇ ਤੇ ਆਪਣਾ ਜੀਵਨ ਸਫਲਾ ਕਰਕੇ ਉਸ ਪਰਮਾਤਮਾ ਨੂੰ ਮਿਲਣ ਵਿੱਚ ਸਫਲ ਹੁੰਦੇ ਨੇ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।